ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਤੇ ਭਾਰਤੀ ਵਾਲਮੀਕੀ ਧਰਮ ਸਮਾਜ ਬਾਬਾ ਦਾਸ ਵੱਲੋਂ ਇੱਕ ਸਾਂਝੇ ਤੌਰ ਤੇ ਜਿਹੜਾ ਸਾਡਾ ਦਲਿਤਾਂ ਨਾਲ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਧੱਕਾ ਕੀਤਾ ਜਾ ਰਿਹਾ ਵਾ, ਉਹਦੇ ਖਿਲਾਫ ਅਸੀਂ ਅੱਜ ਏ ਜ਼ੋਨ ਵਿੱਚ ਇਕੱਠੇ ਹੋਏ ਆ ਤੇ ਜਿਹੜਾ ਨਾ ਲੋਕਲ ਬਾਡੀ ਮਿਨਿਸਟਰ ਆ, ਅੱਜ ਉਹਦਾ ਪੁਤਲਾ ਵੀ ਸਾੜਾਂਗੇ। ਇਹ ਤਾਂ ਸਾੜ ਰਹੇ ਆ ਪੁਤਲਾ ਕਿਉਂਕਿ ਜਿਹੜੀ ਆ ਗੂੰਗੀ ਬਹਿਰੀ ਸਰਕਾਰ ਆ, ਇਹਨਾਂ ਨੂੰ ਸਾਡਾ ਦਲਿਤਾਂ ਦਾ ਕੋਈ ਵੀ ਇਹਨਾਂ ਨੂੰ ਦਲਿਤਾਂ ਦੇ ਹੱਕ 'ਚ ਨਹੀਂ ਹੈਗੀ ਆ ਸਾਡੇ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ। ਇਸ ਤੋਂ ਪਹਿਲਾਂ ਅਸੀਂ ਜਿਹੜਾ ਸੰਜੀਵ ਅਰੋੜਾ ਇਹਨਾਂ ਦਾ ਮੰਤਰੀ, ਉਹਦੀ ਕੋਠੀ ਦਾ ਵੀ ਘਿਰਾਓ ਕੀਤਾ। ਉਸ ਤੋਂ ਬਾਅਦ ਜਿਹੜੀ ਮੇਅਰ ਆ ਇੰਦਰਜੀਤ ਕੌਰ ਜਿਹੜੀ, ਉਹਨਾਂ ਦਾ ਵੀ ਘਿਰਾਓ ਕੀਤਾ, ਪਰ ਹੱਲੇ ਤੱਕ ਸਾਡੀ ਕੋਈ ਮੰਗਾਂ ਨਹੀਂ ਮੰਨੀ ਗਈਆਂ। ਸਾਡੀ ਸਿਰਫ ਆਹੀ ਮੰਗ ਆ, ਜਿਹੜੇ ਆ ਸਾਡੇ ਓਵਰਏਜ ਮੁਲਾਜ਼ਮ ਆ, ਬੇਲਦਾਰ, ਡਰਾਈਵਰ, ਇਹਨਾਂ ਨੂੰ ਪੱਕਾ ਕੀਤਾ ਜਾਵੇ। ਇਹਨਾਂ ਨੇ ਵਾਅਦਾ ਕਰਕੇ ਸਰਕਾਰ ਆਈ ਸੀ ਕਿ ਜਦੋਂ ਸਾਡੀ ਸਰਕਾਰ ਆਊਗੀ, ਅਸੀਂ ਪਹਿਲ ਦੇ ਤੌਰ ਤੇ ਇਹਨਾਂ ਨੂੰ ਪੱਕਾ ਕਰਾਂਗੇ, ਪਰ ਹੱਲੇ ਤੱਕ 4 ਸਾਲ ਹੋ ਗਏ, ਕੋਈ ਨਹੀਂ ਪੱਕਾ ਹੋਇਆ। ਇਹ ਗੂੰਗੀ ਬਹਿਰੀ ਸਰਕਾਰ ਨੂੰ ਜਗਾਉਣ ਲਈ ਅੱਜ ਇਹਨਾਂ ਦਾ ਲੋਕਲ ਬਾਡੀ ਜਿਹੜਾ ਮਿਨਿਸਟਰ ਆ, ਉਹਦਾ ਪੁਤਲਾ ਵੀ ਸਾੜਾਂਗੇ ਤੇ ਆਉਣ ਵਾਲੇ ਟਾਈਮ 'ਚ ਅਸੀਂ ਸੰਘਰਸ਼ ਹੋਰ ਤੇਜ਼ ਕਰਾਂਗੇ ਤਾਂ ਕਿ ਇਸ ਸਰਕਾਰ ਨੂੰ ਅਕਲ ਆ ਸਕੇ। ਸਾਰਿਆਂ ਦਾ ਧੰਨਵਾਦ। ਜੈ ਵਾਲਮੀਕੀ।
ਡਾਕਟਰ ਅੰਬੇਡਕਰ ਭਵਨ ਵਿਖੇ ਆਏ ਆ, ਜਿੱਥੇ ਪਵਿੱਤਰ ਹਾਊਸ ਦੀ ਜਿਹੜੀ ਮੀਟਿੰਗ ਚੱਲ ਰਹੀ ਸੀ ਔਰ ਇੱਥੇ ਸਾਰੇ ਐਮਐਲਏ, ਮੇਅਰ ਔਰ ਕਮਿਸ਼ਨਰ ਸਾਹਿਬ ਵੀ ਉਰੇ ਆ। ਔਰ ਅਸੀਂ ਅੱਜ ਤੋਂ 15 ਦਿਨ ਪਹਿਲਾਂ ਮੇਅਰ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਵੀ ਕੱਚੇ ਮੁਲਾਜ਼ਮ ਜਿਹੜੇ ਸਫਾਈ ਸੇਵਕ ਹੈ, ਸੀਵਰਮੈਨ ਹੈ, ਮਾਲੀ ਬੇਲਦਾਰ ਹੈ ਅਤੇ ਜਿਹੜਾ ਸਾਡਾ ਭਾਈਚਾਰਾ ਡੋਰ ਟੂ ਡੋਰ ਕੂੜੇ ਦਾ ਕੰਮ ਕਰਦਾ ਵਾ, ਉਹਨਾਂ ਨੂੰ ਠੇਕਾ ਜਿਹੜਾ ਵਾ ਉਹ ਬੰਦ ਕੀਤਾ ਜਾਵੇ, ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ ਔਰ ਓਵਰਏਜ ਮੁਲਾਜ਼ਮ ਅਤੇ ਜਿੰਨੇ ਵੀ ਕੱਚੇ ਮੁਲਾਜ਼ਮ ਆ, ਉਹ ਸਾਰਿਆਂ ਨੂੰ ਪੱਕਾ ਕੀਤਾ ਜਾਵੇ। ਪਰ ਬੜੀ ਦੁੱਖ ਦੀ ਗੱਲ ਹੈ ਕਿ ਅੱਜ 2 ਸਾਲ ਤੋਂ ਜ਼ਿਆਦਾ ਹੋ ਗਏ ਮਤਾ ਪਾਸ ਕਰਕੇ ਭੇਜਿਆ ਹੋਇਆ ਹਾਊਸ ਦੇ ਵਿੱਚ, ਪਰ ਹਾਲੇ ਤੱਕ ਵੀ ਮਤਾ ਜਿਹੜਾ ਉਹ ਪਾਸ ਹੋ ਕੇ ਨਹੀਂ ਹੋਇਆ ਆਇਆ। ਅੱਜ ਅਸੀਂ ਜਿਹੜੇ ਲੋਕਲ ਬਾਡੀ ਮੰਤਰੀ ਆ, ਉਹਨਾਂ ਦਾ ਪੁਤਲਾ ਵੀ ਉਰੇ ਸਾੜਨ ਵਾਸਤੇ ਆਏ ਆ, ਤਾਂ ਜੋ ਇਹ ਬੋਲੀ ਅਤੇ ਗੂੰਗੀ ਸਰਕਾਰ ਆ ਜਿਹੜੀ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ, ਇਹ ਜਾਗ ਸਕੇ। ਔਰ ਦੂਜੀ ਗੱਲ, ਅੱਜ ਅਸੀਂ ਜਿਹੜਾ ਸਾਡਾ ਭਾਈਚਾਰਾ ਵਾ, ਇੱਕ ਯੂਨੀਅਨ ਹੈ ਬਹੁਤ ਵੱਡੀ, ਨਗਰ ਨਿਗਮ ਕਰਮਚਾਰੀ ਯੂਨੀਅਨ, ਉਹਨਾਂ ਨੂੰ ਅੱਜ ਸਮਰਥਨ ਵੀ ਦਿੰਦੀ ਹੈ ਕਿ ਵੀ ਜਦ ਵੀ ਇਹ ਕੋਈ ਸੰਘਰਸ਼ ਉਲੀਕੇਗੀ, ਅਸੀਂ ਸਾਰੇ ਆ ਇਹਨਾਂ ਦਾ ਸਮਰਥਨ ਕਰਾਂਗੇ। ਔਰ ਜੇ ਕਿਤੇ ਇਹਨਾਂ ਨੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਨਾ ਕਰਿਆ ਤਾਂ ਮਿਲ ਕੇ ਸਾਰੀ ਯੂਨੀਅਨ ਨਾਲ ਬੈਠ ਕੇ ਜੋ ਵੀ ਅਸੀਂ ਲੁਧਿਆਣੇ ਦਾ ਚੱਕਾ ਜਾਮ ਕਰਾਂਗੇ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ।
ਬਾਰੇ ਜਿਹੜਾ ਮੰਗ ਪੱਤਰ ਹੈ, ਜਿਹੜਾ ਗਵਰਨਮੈਂਟ ਦੇ ਲੈਵਲ ਤੇ ਡਿਮਾਂਡਸ ਹੈਗੀਆਂ, ਉਹ ਅਸੀਂ ਸਰਕਾਰ ਨੂੰ ਭੇਜਾਂਗੇ ਤੇ ਜਿਹੜੀ ਸਾਡੇ ਲੈਵਲ ਤੇ ਰਿਜ਼ੋਲਵ ਕਰਨ ਵਾਲੀ ਹੈ, ਅਸੀਂ ਇਮੀਡੀਏਟਲੀ ਰਿਜ਼ੋਲਵ ਕਰਾਂਗੇ। ਇਸ ਤੋਂ ਬਾਅਦ ਮੈਂ ਇਹਨਾਂ ਦਾ ਮੰਗ ਪੱਤਰ ਲੈ ਕੇ ਕਮਿਸ਼ਨਰ ਸਾਹਿਬ ਨਾਲ ਵੀ ਡਿਸਕਸ ਕਰਾਂਗੇ। ਅਸੀਂ ਕੰਸਰਨ ਬ੍ਰਾਂਚ ਜਿਹੜੇ ਅਧਿਕਾਰੀ ਹੈਗੇ ਆ, ਉਹਨਾਂ ਨਾਲ ਡਿਸਕਸ਼ਨ ਕਰਕੇ ਜੇ ਇਮੀਡੀਏਟਲੀ ਜਿਹੜੀ ਕੋਈ ਰਿਜ਼ੋਲਵ ਹੋਣ ਵਾਲੀ ਪ੍ਰੋਬਲਮਸ ਹੈ, ਉਹਨੂੰ ਇਮੀਡੀਏਟਲੀ ਰਿਜ਼ੋਲਵ ਕਰਾਂਗੇ। ਜਿਹੜਾ ਕੋਈ ਗਵਰਨਮੈਂਟ ਲੈਵਲ ਤੇ ਪੈਂਡਿੰਗ ਹੈ, ਜਿਵੇਂ ਇਹਨਾਂ ਨੇ ਓਵਰਏਜ ਵਗੈਰਾ, ਪੈਂਡਿੰਗ ਹੈਗੀ ਹੈ, ਉਹਦੇ ਲਈ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਉਹਦਾ ਸਾਡੀ ਜਲਦੀ ਤੋਂ ਜਲਦੀ ਹੱਲ ਹੋ ਜਾਵੇ।
ਠੇਕਾ ਰੱਦ ਕਰਨ ਦੀ ਮੰਗ ਕੀਤੀ ਹੈ।
ਠੇਕੇ ਦੀ ਤਾਂ ਪਾਲਿਸੀ ਐਜ਼ ਪਰ ਪਾਲਿਸੀ ਦੇਖ ਲਾਂਗੇ, ਜੇ ਕੋਈ ਰੱਦ ਹੁੰਦਾ ਹੈ ਤਾਂ ਅਸੀਂ ਉਹ ਵੀ ਐਕਸ਼ਨ ਲੈ ਸਕਦੇ ਹਾਂ।